ਕੱਲ੍ਹ ਹੀ ਤੁਹਾਡੇ ਚੈਨਲ ਤੇ ਇੱਕ ਪੋਸਟ ਨਿਊਜ਼ ਚੱਲੀ ਸੀ ਵੀ ਕਿਸਾਨ ਹੱਟ 13-13 ਦਾ ਮਾਲਕ ਜਗਦੇਵ ਸਿੰਘ ਖਾਲਸਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ, 30 ਲੱਖ ਰੁਪਏ ਦੀ ਠੱਗੀ ਵੱਜੀ ਹੈ ਜੀ।
ਜੀ।
ਉਹ ਜੋ ਵੀ ਸਾਰਾ ਮਸਲਾ ਉਹ ਐਕਸਪਾਇਰੀ ਦਾ ਜੀ। ਜੋ ਵੀ ਲੋਕ ਕਹਿ ਰਹੇ 30 ਲੱਖ ਦੀ ਠੱਗੀ ਵੱਜੀ ਹੈ, ਇਹ ਕਿਤੇ ਵੀ ਜੇ ਔਨ ਰਿਕਾਰਡ ਤੁਹਾਡੇ ਨਾਲ 30 ਲੱਖ ਦੀ ਠੱਗੀ ਵੱਜੀ ਹੈ ਤਾਂ ਤੁਸੀਂ ਆਪਣੇ ਪ੍ਰੂਫ ਦੇ ਸਕਦੇ ਹੋ। ਜ਼ਬਰਦਸਤੀ ਉਸ ਮਾਮਲੇ ਨੂੰ ਸਾਡੇ ਮਾਰਟ ਨਾਲ ਰਿਲੇਟ ਕੀਤਾ ਜਾ ਰਿਹਾ।
ਹੂੰ।
ਕਿਉਂ? ਕਿਉਂਕਿ ਜੋ ਗ੍ਰਿਫਤਾਰੀ ਦੀ ਗੱਲ ਹੋਈ ਹੈ, ਉਹ ਗ੍ਰਿਫਤਾਰੀ ਬਠਿੰਡਾ ਤੋਂ ਮੇਰੇ ਮਾਰਟ ਤੋਂ ਹੋਈ ਹੈ।
ਜੀ।
ਕਿਸੇ ਨੂੰ ਕਹਿ ਨਹੀਂ ਸਕਦੇ ਵੀ ਤੁਸੀਂ ਠੱਗ ਆ। ਇਹ ਤਾਂ ਗਵਰਨਮੈਂਟ ਨੇ, ਕੋਰਟ ਨੇ ਡਿਸਾਈਡ ਕਰਨਾ ਹੁੰਦਾ ਹੈ। ਉਹ ਲੀਗਲੀ ਚੱਲਣਗੇ, ਲੀਗਲੀ ਤੁਸੀਂ ਉਹਨਾਂ ਨਾਲ ਗੱਲ ਕਰੋ, ਲੀਗਲੀ ਜੋ ਮੈਟਰ ਤੁਸੀਂ ਰਿਜ਼ੋਲਵ ਕਰੋ। ਤੁਸੀਂ ਸੋਸ਼ਲ ਮੀਡੀਆ ਤੇ ਗੱਲਾਂ ਕਰਕੇ ਐ ਨਹੀਂ ਚੱਲਦਾ ਹੁੰਦਾ।
ਮੈਂ 20 ਸਾਲ ਤੋਂ ਉਹਨੂੰ ਮੁੰਡੇ ਨੂੰ ਜਾਣਦੀ।
ਜੀ।
ਬਹੁਤ ਵਧੀਆ, ਬਹੁਤ ਵਧੀਆ, ਉੱਚੀ ਸੋਚ ਵਾਲਾ, ਸਾਫ ਸੁਥਰਾ ਇਨਸਾਨ ਆ। ਵੀ ਨਿੰਦਿਆ ਕਰਨ ਨੂੰ ਤੇ ਗੁਰੂਆਂ ਨੂੰ ਨਹੀਂ ਛੱਡਿਆ, ਤੁਹਾਨੂੰ ਪਤਾ ਹੀ ਆ, ਦੁਨੀਆ ਸੱਚ ਨੂੰ ਤਾਂ ਦਬਾਉਣਾ ਹੀ ਚਾਹੁੰਦੇ ਆ।
ਹਾਂਜੀ ਵੀਰੇ, ਪਿਛਲੇ ਦਿਨੀ ਬਠਿੰਡੇ ਤੋਂ ਇੱਕ ਗ੍ਰਿਫਤਾਰੀ ਹੋਈ ਸੀ, ਇੱਕ ਬੰਦਾ ਫੜਿਆ ਗਿਆ ਸੀ, 13-13 ਹੱਟ ਦੇ ਨਾਲ ਉਸ ਦਾ ਨਾਮ ਜੁੜਿਆ ਸੀ ਕਿ ਇੱਕ ਉਸ ਬ੍ਰਾਂਡ ਤੋਂ ਸਟੋਰ ਚਲਾਉਂਦੇ ਨੇ ਤੇ ਉਸ ਨੂੰ ਲੈ ਕੇ ਵਿਵਾਦ ਸੀ ਕਿ ਪੈਸੇ ਲੈ ਲਏ ਗਏ ਤੇ ਸਮਾਨ ਨਹੀਂ ਦਿੱਤਾ ਗਿਆ। ਪਹਿਲਾਂ ਤਾਂ ਉਹ ਮਾਮਲਾ ਜਾਣਨਾ ਚਾਹੁੰਦੇ ਹਾਂ, ਕੀ ਮਾਮਲਾ ਸੀ ਤੇ ਤੁਹਾਡੇ ਨਾਲ ਕੀ ਕੋਈ ਲਿੰਕ ਹੈ ਉਸ ਚੀਜ਼ ਨੂੰ ਲੈ ਕੇ?
ਹਾਂਜੀ ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਵੀ ਆਪਣਾ ਪੱਖ ਰੱਖਣ ਦਾ ਮੌਕਾ ਦਿੱਤਾ ਅਤੇ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਮੈਂ ਬਠਿੰਡੇ ਕਿਸਾਨ ਮਾਰਟ 13-13 ਦਾ ਮਾਲਕ ਹਾਂ ਜੀ।
ਹੂੰ।
ਕਿਸਾਨ ਮਾਰਟ 13-13 ਬਠਿੰਡਾ, ਉਹਦਾ ਮੈਂ ਮਾਲਕ ਹਾਂ ਜੀ ਅਤੇ ਮੈਂ ਕਿਸਾਨ ਹੱਟ 13-13 ਦੀ ਫਰੈਂਚਾਈਜੀ ਲਈ ਹੈ ਜੀ।
ਜੀ।
ਕੱਲ੍ਹ ਹੀ ਤੁਹਾਡੇ ਚੈਨਲ 'ਤੇ ਇੱਕ ਪੋਸਟ ਨਿਊਜ਼ ਚੱਲੀ ਸੀ ਵੀ ਕਿਸਾਨ ਹੱਟ 13-13 ਦਾ ਮਾਲਕ ਜਗਦੇਵ ਸਿੰਘ ਖਾਲਸਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ, 30 ਲੱਖ ਰੁਪਏ ਦੀ ਠੱਗੀ ਵੱਜੀ ਹੈ ਜੀ।
ਜੀ।
ਉਹਦੇ ਬਾਰੇ ਕੁਝ ਥੋੜ੍ਹਾ ਸਪਸ਼ਟੀਕਰਨ ਦੇਣਾ ਹੈ। ਜਿਵੇਂ ਕਿ ਤੁਸੀਂ ਕਿਹਾ ਵੀ ਤੁਹਾਡੇ ਪੋਸਟ 'ਤੇ ਚਲਾਇਆ ਗਿਆ ਵੀ 30 ਲੱਖ ਰੁਪਏ ਦੀ ਠੱਗੀ ਵੱਜੀ ਹੈ।
ਹੂੰ।
ਦੇਖੋ, ਉਹ ਤਾਂ ਆਪਾਂ ਕੋਰਟ ਨੇ ਸਪਸ਼ਟ ਕਰਨਾ ਵੀ 30,000 ਦੀ ਠੱਗੀ ਕਿਵੇਂ ਵੱਜੀ ਹੈ, ਠੀਕ ਹੈ ਨਹੀਂ।
ਜੀ।
ਉਹਨਾਂ ਨੇ ਸਪਸ਼ਟ ਕਿਹਾ ਵੀ ਸਾਨੂੰ ਮਾਲ ਨਹੀਂ ਮਿਲਿਆ। ਉਹ ਤਾਂ ਦੇਖੋ ਔਨ ਰਿਕਾਰਡ ਦੋਨੇ ਧਿਰਾਂ ਕੋਲੇ ਆਪਣੇ ਕੋਲੇ ਪ੍ਰੂਫ ਹੋਣਗੇ, ਉਹ ਤਾਂ ਉਹਨਾਂ ਨੇ ਪ੍ਰੂਫ ਕਰਨੇ ਆ।
ਹੂੰ।
ਉਹ ਪ੍ਰੂਫ ਕਰ ਦੇਣਗੇ ਵੀ ਸਾਡੇ ਕੋਲੇ 30 ਲੱਖ ਦਾ ਸਮਾਨ ਆਇਆ ਜਾਂ ਨਹੀਂ ਆਇਆ, ਜੇ ਕੁਛ ਵਾਪਸ ਲਿਆ ਤਾਂ ਉਹ ਕੀ ਲਿਆ।
ਜੀ।
ਬਸ ਉਹਦਾ ਮੇਨ ਮਸਲਾ ਤਾਂ ਹੈਗਾ ਜੀ, ਕਈ ਲੋਕਾਂ ਕੋਲੇ ਜਿੰਨੇ ਅਸੀਂ ਸਭ ਤੋਂ ਪਹਿਲਾਂ ਤਾਂ ਇੱਕ ਚੀਜ਼ ਸਪਸ਼ਟ ਕਰ ਦਈਏ ਵੀ ਅਸੀਂ ਨਾ ਤਾਂ ਕਿਸਾਨ ਹੱਟ 13-13 ਦੇ ਪੱਖ 'ਚ ਗੱਲ ਕਰਨੀ ਹੈ, ਨਾ ਹੀ ਅਸੀਂ ਆਮ ਲੋਕ ਜੇ ਕਿ ਜੋ ਕਿ ਪੀੜਤ ਕਹਿ ਰਹੇ ਆ ਜਿਨ੍ਹਾਂ ਨਾਲ ਠੱਗੀ ਵੱਜੀ ਹੈ, ਅਤੇ ਅਸੀਂ ਉਹਨਾਂ ਦਾ ਪੱਖ ਲੈਣਾ। ਅਸੀਂ ਇੱਕ ਆਪਣੇ ਪੱਖ ਤੋਂ ਆਏ ਹਾਂ, ਕਿਉਂਕਿ ਅਸੀਂ ਵੀ ਇੱਕ ਗਰੀਬ ਪਰਿਵਾਰਾਂ 'ਚੋਂ ਚੱਲ ਕੇ ਇੱਕ ਇਕੱਠੇ ਹੋ ਕੇ ਰਲ ਕੇ ਬਿਜ਼ਨਸ ਸ਼ੁਰੂ ਕੀਤਾ, ਹਿੱਸੇ ਪਾ ਪਾ ਕੇ, ਤਾਂ ਉਸ ਦਾ ਬੈਡ ਇਫੈਕਟ ਸਾਡੇ ਆਪਣੇ ਮਾਰਟ 'ਤੇ ਪੈ ਰਿਹਾ ਅਤੇ ਉਹਦੇ ਬਾਰੇ ਅਸੀਂ ਮੇਨ ਮੁੱਦੇ 'ਤੇ ਗੱਲ ਕਰਾਂਗੇ।
ਜੀ। ਜੀ।
ਜਿਹੜੀ ਉਹ ਮਸਲੇ ਦੀ ਗੱਲ ਹੈ ਜੀ, ਉਹ ਚੀਜ਼ ਗੱਲ ਇਹ ਹੈ ਵੀ ਲੋਕਾਂ ਨੇ ਜਿੰਨੇ ਜਿੱਥੋਂ ਤੱਕ ਜਿਹਦਾ ਜਿਹਦਾ ਮੈਨੂੰ ਪਤਾ ਜੀ, ਮੈਂ ਸਿਰਫ ਉਹਨਾਂ ਦੀ ਗੱਲ ਕਰੂੰਗਾ ਤੱਥ ਦੇ ਆਧਾਰ 'ਤੇ, ਪ੍ਰੂਫ ਦੇ ਆਧਾਰ 'ਤੇ, ਵੀ ਜੋ ਵੀ ਕਹਿੰਦੇ ਆ, ਕਿਉਂਕਿ ਇਹ ਮਸਲਾ ਬਠਿੰਡੇ ਨਾਲ ਜੁੜਿਆ, ਮੇਰੇ ਮਾਰਟ ਨਾਲ ਜੁੜਿਆ।
ਜੀ।
ਇੱਕ ਸਮੇਂ ਮੇਰਾ ਭਰਾ ਬਣਿਆ ਸੀਗਾ, ਮੇਰੇ ਮਾਰਟ 'ਤੇ ਆਇਆ ਸੀ ਅਤੇ ਉਹਨੇ ਮੈਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ। ਕੁਛ ਗੱਲਾਂ 'ਚ ਉਹਨਾਂ ਨੇ ਜੋ ਮੈਨੂੰ ਗੱਲਾਂ ਕਹੀਆਂ, ਉਹ ਗੱਲਾਂ 'ਤੇ ਮੈਂ ਅਮਲ ਵੀ ਕੀਤਾ, ਸੋਚਿਆ ਸਮਝਿਆ। ਅਤੇ ਨਾਲ ਹੀ ਉਸ ਬੰਦੇ ਨੇ 11 ਲੱਖ ਰੁਪਏ ਦਾ ਆਪਦਾ ਕੰਮ ਸਟਾਰਟ ਕੀਤਾ ਸੀ ਅਤੇ ਉਹ ਤਕਰੀਬਨ ਪ੍ਰੋਪਰ ਵੀਡੀਓ ਵੀ ਪਈ ਹੈ, ਜਿਹਦੀ ਮੈਂ ਤੁਹਾਨੂੰ ਕਲਿੱਪ ਵੀ ਦੇ ਕੇ ਜਾਊਂਗਾ ਜੀ। ਉਹ ਵੀ ਮੈਂ ਬੇਨਤੀ ਕਰਦਾ ਤੁਹਾਨੂੰ ਜ਼ਰੂਰ ਚਲਾਇਓ, ਜਿਹਦੇ ਵਿੱਚ ਉਹ ਪ੍ਰੋਪਰ ਆਪ ਮੰਨਦੇ ਆ ਜੀ 9 ਲੱਖ ਰੁਪਏ ਦਾ ਮੈਨੂੰ ਸਮਾਨ ਹੈ। ਉਸ ਤੋਂ ਬਾਅਦ ਮੈਨੂੰ 2.5 ਲੱਖ ਦੇ ਰੈਕ ਵੀ ਮਿਲੇ ਆ, ਜਾਂ ਕੁਛ ਹੋਰ ਸਮਾਨ, ਕੰਪਿਊਟਰ ਵਗੈਰਾ, AC ਵਗੈਰਾ ਅਤੇ ਅਲਕਲਾਈਨ ਮਸ਼ੀਨ ਵਗੈਰਾ, ਉਹ ਸਾਰੇ ਉਹਨੂੰ ਮਿਲੀ ਹੋਈ ਹੈ। ਤਾਂ ਵੀ ਉੱਥੇ ਜੇ ਉਹਨੇ 11 ਲੱਖ ਰੁਪਏ ਦਿੱਤਾ ਤਾਂ ਓਨੇ ਦਾ ਉਹਨੂੰ ਸਮਾਨ ਵੀ ਮਿਲਿਆ। ਪਰ ਉੱਥੇ ਉਹ ਸਮਾਨ ਦਾ ਰੌਲਾ ਨਹੀਂ ਹੈਗਾ। ਉਹ ਬਾਅਦ 'ਚ ਉਹਨਾਂ ਤੋਂ ਸਟੋਰ ਨਹੀਂ ਚੱਲਿਆ ਜਾਂ ਕਿਸੇ ਕਾਰਨ, ਕੋਈ ਵੀ ਕਾਰਨ ਹੋ ਗਏ, ਉਹ ਦੇਖੋ ਉਹਨਾਂ ਦਾ ਮੈਟਰ ਹੈ। ਅਤੇ ਸਮਾਨ ਸਟੋਰ ਨਹੀਂ ਚੱਲਿਆ ਤਾਂ ਉਹ ਇੱਕ ਸਮਾਨ ਐਕਸਪਾਇਰ ਹੋ ਗਿਆ, ਤਾਂ ਉਹ ਲੋਕਾਂ ਨੇ ਐਕਸਪਾਇਰ ਵਾਪਸ ਕੀਤਾ। ਉਹ ਜੋ ਵੀ ਸਾਰਾ ਮਸਲਾ ਉਹ ਐਕਸਪਾਇਰੀ ਦਾ ਜੀ। ਜੋ ਵੀ ਲੋਕ ਕਹਿ ਰਹੇ ਆ, ਜਿਵੇਂ ਤੁਹਾਡੇ ਚੈਨਲ 'ਤੇ ਚੱਲੇ ਵੀ 30 ਲੱਖ ਦੀ ਠੱਗੀ ਵੱਜੀ ਹੈ, ਇਹ ਕਿਤੇ ਵੀ ਜੇ ਔਨ ਰਿਕਾਰਡ ਤੁਹਾਡੇ ਨਾਲ 30 ਲੱਖ ਦੀ ਠੱਗੀ ਵੱਜੀ ਹੈ ਤਾਂ ਤੁਸੀਂ ਆਪਣੇ ਪ੍ਰੂਫ ਦੇ ਸਕਦੇ ਹੋ।
ਵੀਰੇ, ਇਹ ਤਾਂ ਇੱਕ ਨਿਊਜ਼ ਆਈ ਹੈ ਨਾ, ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ।
ਜੀ, ਗ੍ਰਿਫਤਾਰੀ ਕੀਤੀ ਝੂਠ ਹੈ, ਉਹ ਕੋਰਟ ਨੇ ਕਰਨਾ।
ਚਲੋ ਉਹ ਤਾਂ ਸੱਚ ਜਾਂ ਝੂਠ ਹੈ ਕੋਰਟ ਦੇ ਵਿੱਚ ਨਿਤਾਰਾ ਹੋਏਗਾ, ਪਰ ਤੁਸੀਂ ਜੋ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਮਾਰਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਉਸ ਮਾਮਲੇ ਦਾ, ਤੁਸੀਂ ਉਹ ਸਪਸ਼ਟੀਕਰਨ ਦੇਣਾ ਚਾਹੁੰਦੇ ਹੋ ਜੀ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਜੀ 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 ਬਿਲਕੁਲ ਬਿਲਕੁਲ ਜੀ, ਮੈਂ ਉਹੀ ਸਪਸ਼ਟੀਕਰਨ ਦੇਣਾ ਚਾਹੁੰਦਾ ਵੀ ਸਾਡੇ ਨਾਲ ਉਸ ਮਾਮਲੇ ਦਾ ਕੋਈ ਰੌਲਾ ਨਹੀਂ, ਪਰ ਜ਼ਬਰਦਸਤੀ ਉਸ ਮਾਮਲੇ ਨੂੰ ਸਾਡੇ ਮਾਰਟ ਨਾਲ ਰਿਲੇਟ ਕੀਤਾ ਜਾ ਰਿਹਾ।
ਹੂੰ
ਕਿਉਂ? ਕਿਉਂਕਿ ਜੋ ਗ੍ਰਿਫਤਾਰੀ ਦੀ ਗੱਲ ਹੋਈ ਹੈ, ਉਹ ਗ੍ਰਿਫਤਾਰੀ ਬਠਿੰਡਾ ਤੋਂ ਮੇਰੇ ਮਾਰਟ ਤੋਂ ਹੋਈ ਹੈ।
ਜੀ ਜੀ
ਕਿਵੇਂ ਹੋਈ ਹੈ? ਕਿਉਂਕਿ ਅਸੀਂ ਆਪਣੇ ਪਿਛਲੇ ਸੰਡੇ ਓਪਨਿੰਗ ਕਰਨੀ ਸੀ ਆਪਣੀ ਤਕਰੀਬਨ 8 ਤਰੀਕ ਦੀ, ਤਾਂ ਇਹਨਾਂ ਨੇ ਉੱਥੇ ਸੋਸ਼ਲ ਮੀਡੀਆ 'ਤੇ 7 ਤਰੀਕ ਨੂੰ ਸਾਡੇ ਮਾਰਟ ਦਾ ਨਾਮ ਲੈ ਕੇ, SCO number 4142 Bharat Nagar, ਵੀ ਉੱਥੇ ਉਹ ਜਾਅਲੀ ਸਮਾਨ ਮਿਲਦਾ, ਰੀਲੇਬਲ ਕਰਕੇ ਵੇਚਦੇ ਆ।
ਜੀ ਹੂੰ ਹੂੰ
ਠੀਕ ਹੈ ਜੀ, ਉਹਦੀ ਬਕਾਇਦਾ YouTube 'ਤੇ ਵੀਡੀਓ ਵੀ ਪਈ ਹੈ। ਤਾਂ ਉਹ ਆਪਾਂ ਵੀ ਉਹਨਾਂ ਨੂੰ ਸਪਸ਼ਟੀਕਰਨ ਦਿੱਤਾ ਵੀ ਤੁਸੀਂ ਭਾਈ ਸਾਡੇ ਮਾਰਟ 'ਚ ਆ ਕੇ ਚੈੱਕ ਕਰ ਸਕਦੇ ਹੋ, ਜੋ ਵੀ ਤੁਹਾਨੂੰ ਲੱਗਦਾ ਕਿਸੇ ਕਿਸੇ ਦਾ ਤਾਂ ਸਾਡੇ 'ਤੇ ਤੁਸੀਂ ਕਾਰਵਾਈ ਕਰ ਸਕਦੇ ਹੋ।
ਹੂੰ ਜੀ
ਠੀਕ ਹੈ ਜੀ, ਕਿਉਂਕਿ ਉੱਥੇ ਸਾਡਾ ਤਾਂ ਕੋਈ ਕਿਸਾਨ 13-13 ਦੇ ਮਾਲਕ ਨਾਲ ਕੋਈ ਉਹ ਨਹੀਂ ਹੈਗਾ, ਕੋਈ ਰੌਲਾ ਨਹੀਂ ਹੈਗਾ ਅਤੇ ਕੋਈ ਅਸੀਂ ਉਹਨਾਂ ਦੇ ਪੱਖ 'ਚ ਨਹੀਂ ਗੱਲ ਕਰਦੇ। ਅਸੀਂ ਗੱਲ ਕਰ ਰਹੇ ਹਾਂ ਵੀ ਅਸੀਂ ਆਪਦਾ ਜਿਹੜਾ ਮਾਰਟ ਚਲਾਇਆ, ਉਹਨਾਂ ਨੇ ਉਸ ਮਾਰਟ ਨੂੰ ਬਲੇਮ ਕੀਤਾ, ਉਸ ਮਾਰਟ ਪ੍ਰਤੀ ਅਸੀਂ ਗੱਲ ਕਰ ਰਹੇ ਹਾਂ ਅਤੇ ਉਹਨਾਂ ਨੇ ਵੀ ਉਸ ਨੂੰ ਵੀ ਚੀਜ਼ ਨੂੰ ਭੰਡਿਆ।
ਜੀ
ਅਤੇ ਦੂਸਰੇ ਦਿਨ ਅਸੀਂ ਜਦੋਂ ਓਪਨਿੰਗ ਕਰਨੀ ਸੀਗੀ ਤਾਂ ਇਸ ਰੌਲੇ ਦੇ ਕਰਕੇ, ਵਿਵਾਦ ਦਾ ਕਰਕੇ ਸਾਡੀ ਓਪਨਿੰਗ ਨਹੀਂ ਹੋਈ।
ਹੂੰ
ਅਤੇ ਉਸ ਦੀ ਮੈਂ ਆਪਣੀ ਦਰਖਾਸਤ SSP ਸਾਹਿਬ ਨੂੰ ਵੀ ਪੋਸਟ ਕਰ ਚੁੱਕਿਆ ਜੀ, ਕਿਉਂਕਿ ਮੈਂ 2-3 ਵਾਰ ਉਹਨਾਂ ਦੇ ਆਫਿਸ ਗਿਆ ਸੀਗਾ ਅਤੇ ਮੈਨੂੰ ਉਹ ਨਹੀਂ ਮਿਲੇ, ਅਤੇ ਮੈਂ ਉੱਥੇ ਵੀ ਦਰਖਾਸਤ SSP ਸਾਹਿਬ ਨੂੰ ਪੋਸਟ ਕਰਤੀ ਹੈ ਅਤੇ ਉਸ 'ਤੇ ਵੀ ਜੋ ਵੀ ਮਸਲਾ ਹੋਊਗਾ, ਅਤੇ ਕਿਉਂਕਿ ਮੈਂ ਰਿਪੋਰਟਰ ਦਾ ਅਤੇ ਬਾਕੀ ਜੋ ਵੀ ਮੇਰਾ ਉੱਥੇ ਸਿਸਟਮ ਵੀ ਖਰਾਬ ਹੋਇਆ ਜਾਂ ਮੇਰਾ ਨੁਕਸਾਨ ਹੋਇਆ, ਉਹਦਾ ਮੈਂ ਡੈਫਰਮੇਸ਼ਨ ਦਾ ਉਹਨਾਂ 'ਤੇ ਸਾਰਿਆਂ 'ਤੇ ਕਰਾਂਗਾ ਜੀ।
ਹੂੰ ਜੀ। ਤਾਂ ਤੁਹਾਨੂੰ ਹੁਣ ਦਿੱਕਤ ਕੀ ਆ ਰਹੀ ਹੈ ਜੀ? ਤੁਹਾਨੂੰ ਕੀ ਪ੍ਰੋਬਲਮ ਝੱਲਣੀ ਪੈ ਰਹੀ ਹੈ
ਦਿੱਕਤ ਮੈਨੂੰ ਬਿਲਕੁਲ ਜੀ, ਉਹ ਮੈਂ ਸੰਡੇ ਨੂੰ ਰੋਕ ਕੇ ਨੈਕਸਟ ਸੰਡੇ ਓਪਨਿੰਗ ਕੀਤੀ ਜੀ। ਕੱਲ੍ਹ ਮੈਂ ਓਪਨਿੰਗ ਕੀਤੀ ਹੈ ਸੰਡੇ ਦੀ।
ਜੀ?
ਉੱਥੇ ਮੈਂ ਬਕਾਇਦਾ ਸਾਰੇ ਨਿਊਜ਼ ਚੈਨਲਾਂ ਨੂੰ ਫੋਨ ਵੀ ਕੀਤਾ, ਠੀਕ ਹੈ ਨਾ ਜੀ।
ਹੂੰ
ਇਸੇ ਲਈ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਇਹ ਸਮਾਂ ਦਿੱਤਾ, ਠੀਕ ਹੈ ਨਾ ਜੀ।
ਜੀ।
ਤੇ ਉਹ ਕੋਈ ਵੀ ਨਿਊਜ਼ ਚੈਨਲ ਉੱਥੇ ਮੇਰੇ ਤੱਕ ਪਹੁੰਚਿਆ ਨਹੀਂ ਜੀ, ਕਿਉਂਕਿ ਜਿਵੇਂ ਵੀ ਹੁੰਦਾ ਆਪਾਂ ਇੱਕ ਪੱਖ 'ਤੇ ਕੋਈ ਵੀ ਨਿਊਜ਼ ਨੂੰ ਨਹੀਂ ਚਲਾ ਸਕਦੇ। ਜਿਹੜਾ ਸਾਡਾ ਨੁਕਸਾਨ ਹੋ ਰਿਹਾ ਉਹ ਸਾਡਾ ਪੱਖ ਤਾਂ ਲੈ ਸਕਦੇ ਨਾ, ਜਿਵੇਂ ਤੁਸੀਂ ਵੀ ਸਾਡੇ ਪੱਖ ਲਈ ਆਏ ਹੋ, ਧੰਨਵਾਦ ਕਰਦੇ ਜੀ, ਤਾਂ ਵੀ ਸਾਡਾ ਪੱਖ ਲੈ ਸਕਦੇ, ਪਰ ਸਾਡਾ ਪੱਖ ਕਿਸੇ ਨੇ ਨਹੀਂ ਲਿਆ ਜੀ।
ਹੂੰ
ਕਿਉਂਕਿ ਹੁਣ ਉੱਥੇ ਮਾਰਟ 'ਤੇ ਜਦੋਂ ਆਉਂਦੇ ਆ ਲੋਕ, ਤਾਂ ਲੋਕ ਕਹਿੰਦੇ ਵੀ ਤੁਹਾਡਾ ਸਮਾਨ ਜਾਅਲੀ ਹੈ, ਤੁਹਾਡਾ ਰੀਲੇਬਲ ਦੇ ਕਰਕੇ ਹੈ, ਜਾਂ ਤੁਹਾਡੇ ਮਾਲਕ 'ਤੇ ਵੀ ਕੇਸ ਹੋਇਆ ਠੱਗੀ ਦੇ ਮਾਮਲੇ ਹੈ, ਠੀਕ ਹੈ ਜੀ।
ਜੀ।
ਪਹਿਲੀ ਗੱਲ ਤਾਂ ਵੀ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਅਸੀਂ ਫਰੈਂਚਾਈਜ਼ੀ ਲਈ ਹੈ।
ਹੂੰ
ਜੇ ਅਸੀਂ ਕੋਈ ਕੰਮ ਕਰਨਾ ਚਾਹੁੰਦੇ ਹਾਂ ਤਾਂ ਵੀ ਉਹ ਸਾਨੂੰ ਕੰਮ ਨਹੀਂ ਕਰਨ ਦੇ ਰਹੇ, ਸਾਨੂੰ ਬਿਜ਼ਨਸ ਨਹੀਂ ਕਰਨ ਦੇ ਰਹੇ, ਜੋ ਕਿ ਅੱਜ ਦੇ ਸਮੇਂ 'ਚ ਸਭ ਤੋਂ ਵੱਡੀ ਆਪਣੀ ਪ੍ਰੋਬਲਮ ਹੈ ਵੀ ਬੇਰੁਜ਼ਗਾਰੀ ਦੀ। ਅਤੇ ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਉੱਠ ਕੇ ਥੋੜ੍ਹਾ ਮੋਟਾ ਕੰਮ ਕਰਦੇ ਹਾਂ ਤਾਂ ਉਹ ਅਸੀਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੋ ਜਾਂਦੇ ਹਾਂ ਅਤੇ ਸਾਡਾ ਆਰਥਿਕ ਨੁਕਸਾਨ ਹੁੰਦਾ ਜੀ। ਤਾਂ ਉਹ ਨੁਕਸਾਨ ਦੇ ਪ੍ਰਤੀ ਅਸੀਂ ਤੁਹਾਡੇ ਕੋਲ ਅਪੀਲ ਕਰਨ ਆਏ ਹਾਂ ਵੀ ਉਹਨਾਂ ਨੇ ਜੋ ਵੀ ਗੱਲਾਂ ਕਹਿ ਰਹੇ ਹੈ, ਕੁਛ ਤਾਂ ਉਹ ਬੇਬੁਨਿਆਦ ਹੈ, ਜਿਨ੍ਹਾਂ ਦੇ ਅਸੀਂ ਪੁਖਤਾ ਸਬੂਤ ਵੀ ਲੈ ਕੇ ਆਏ ਹਾਂ।
ਜੀ।
ਦੂਜਾ ਸਾਡਾ ਪੂਰਾ ਬੈਡ ਇੰਪੈਕਟ ਸਾਡੇ ਬਿਜ਼ਨਸ 'ਤੇ ਪੈ ਰਿਹਾ ਜੀ, ਕਿਉਂਕਿ ਕਿੱਥੇ ਦਾ ਅਸੀਂ ਨਵਾਂ ਬ੍ਰਾਂਡ ਸਟਾਰਟ ਕੀਤਾ ਸੀ ਅਤੇ ਆਪ ਦਾ ਬ੍ਰਾਂਡ ਸਟਾਰਟ ਕੀਤਾ ਜੀ, ਉਹਦੀ GST ਵੀ ਮੇਰੇ ਨਾਂ 'ਤੇ ਹੈ, ਕਿਸਾਨ ਮਾਰਟ 13-13 ਬਠਿੰਡਾ ਦੀ।
ਜੀ।
ਅਤੇ ਉੱਥੋਂ ਦੀ ਜੋ ਹੈ ਐਗਰੀਮੈਂਟ ਹੈ, ਆਪਾਂ ਕਦੀ ਰੈਂਟ ਐਗਰੀਮੈਂਟ, ਉਹ ਵੀ ਮੇਰੇ ਨਾਂ 'ਤੇ ਹੈ।
ਜੀ।
ਅਤੇ ਵੀ ਉੱਥੇ ਮੈਨੂੰ ਉਹ ਵੀ ਉੱਥੇ ਆਪਣਾ ਬਿਜ਼ਨਸ ਕਰਨਾ ਮੁਸ਼ਕਲ ਹੋ ਰਹੀ ਹੈ। ਤਾਂ ਵੀ ਅਸੀਂ ਸਭ ਤੋਂ ਮੰਗ ਕਰਦੇ ਵੀ ਸਾਡੀ ਸਪੋਰਟ ਕੀਤੀ ਜਾਵੇ, ਕਿਉਂਕਿ ਅਸੀਂ ਵੀ ਆਮ ਘਰਾਂ ਦੇ ਬਿਜ਼ਨਸ ਕਰਨਾ ਚਾਹੁੰਦੇ ਹਾਂ, ਤਾਂ ਆਪਣਾ ਰੁਜ਼ਗਾਰ ਤੋਰਨਾ ਚਾਹੁੰਦੇ ਹਾਂ, ਕਿਉਂਕਿ ਸਾਡਾ ਰੁਜ਼ਗਾਰ ਇਸ 'ਤੇ, ਕਿਉਂਕਿ ਮੈਂ HDFC bank 'ਚ ਜੋਬ ਕਰਦਾ ਸੀ, ਤਾਂ ਮੈਂ ਆਪਣੀ ਜੋਬ ਛੱਡ ਕੇ ਇਸ ਬਿਜ਼ਨਸ 'ਚ ਆਇਆ ਸੀ ਅਤੇ ਨਾਲ ਹੀ ਆਪਣੇ ਕੁਛ ਦੋਸਤਾਂ ਮਿੱਤਰਾਂ ਦਾ ਪੈਸਾ ਵੀ ਲਵਾਇਆ ਅਤੇ ਉਹ ਬਿਜ਼ਨਸ 'ਚ ਆਇਆ ਸੀ।
ਹੂੰ
ਉਹ ਬਿਜ਼ਨਸ ਹੁਣ ਮੇਰਾ ਬਿਲਕੁਲ ਠੱਪ ਹੋ ਰਿਹਾ ਜੀ। ਅਤੇ ਉਹਦੇ ਪ੍ਰਤੀ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਇਸ ਗੱਲ ਨੂੰ ਸਮਝਣ ਅਤੇ ਮੈਨੂੰ ਸਪੋਰਟ ਕਰਨ, ਵੀ ਤਾਂ ਕਿ ਕਿਉਂਕਿ ਸਾਡਾ ਉਸ ਵਿਸ਼ੇ ਨਾਲ ਕੋਈ ਰੌਲਾ ਨਹੀਂ ਹੈਗਾ।
ਜੀ।
ਅਤੇ ਤਾਂ ਬਸ ਇੰਨੀ ਕੁ ਬੇਨਤੀ ਹੈ ਜੀ। ਇਹਨਾਂ ਦਾ ਵੀ ਆਪਣਾ ਸਟੋਰ ਹੈ ਜੀ, ਇਹਨਾਂ ਨੇ ਫਰੈਂਚਾਈਜੀ ਲਈ ਹੈ, ਇਹਨਾਂ ਨੂੰ ਵੀ ਇਹੀ ਮੇਨ ਮੁੱਦਾ ਨੁਕਸਾਨ ਹੋ ਰਿਹਾ।
ਹੂੰ ਜੀ।
ਹਾਲਾਂਕਿ ਮੈਂ ਨਵਾਂ ਜੀ, ਮੈਂ ਹੁਣੀ ਸਟਾਰਟ ਕੀਤਾ, ਬਟ ਇਹਨਾਂ ਦਾ 4 ਸਾਲ ਪੁਰਾਣਾ ਸਟੋਰ ਹੈ ਜੀ।
ਜੀ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਅਤੇ ਬਹੁਤ ਬਹੁਤ ਧੰਨਵਾਦ।
ਬਾਈ ਜੀ ਮੈਂ 18 ਸਾਲ ਜੌਬ ਕੀਤੀ ਹੈ ਹੋਟਲ ਮੈਨੇਜਮੈਂਟ ਕਰਨ ਤੋਂ ਬਾਅਦ, ਵੱਖਰੇ ਵੱਖਰੇ ਹੋਟਲਾਂ 'ਚ ਕੰਮ ਕੀਤਾ, ਮੁੰਬਈ, ਬੈਂਗਲੌਰ, ਹੈਦਰਾਬਾਦ।
ਹੂੰ
18 ਸਾਲ ਦਾ ਐਕਸਪੀਰੀਅੰਸ ਹੈ। ਤੇ ਮੈਂ ਰੀਸੈਂਟਲੀ ਮੈਂ 1.5 ਸਾਲ ਨਾ ਲਵਲੀ ਯੂਨੀਵਰਸਿਟੀ 'ਚ ਪ੍ਰੋਫੈਸਰ ਸੀਗਾ। ਲੋਕਡਾਊਨ 'ਚ ਮੇਰੀ ਜੌਬ ਚਲੀ ਗਈ। ਮੈਂ ਭਾਈ ਸਾਹਿਬ ਜਗਦੇਵ ਸਿੰਘ ਜੀ ਦੀ ਵੀਡੀਓ ਦੇਖ ਕੇ ਕਿਸਾਨੀ ਅੰਦੋਲਨ ਦੇ ਵਿੱਚ ਮੈਂ ਆਪਣਾ ਕਿਸਾਨ ਹੱਟ ਸ਼ੁਰੂ ਕੀਤਾ ਸੀਗਾ।
ਜੀ।
ਮੇਰਾ ਕੋਈ ਪਿਛੋਕੜ ਮੇਰਾ ਬਿਜ਼ਨਸਮੈਨ ਦਾ ਨਹੀਂ ਹੈਗਾ ਸੀਗਾ, ਪਰ ਆਪਾਂ ਜੇ ਕੋਈ ਬੰਦਾ ਕੋਈ ਗੱਲ ਸਹੀ ਕਰਦਾ, ਆਈਡੀਅਲ ਕੋਈ ਦਿੰਦਾ ਤੁਹਾਨੂੰ ਬਿਜ਼ਨਸ ਲਾਏ ਲਾਉਂਦਾ ਆ, ਤਾਂ ਆਪਾਂ ਬਿਜ਼ਨਸ ਟਰਾਈ ਕੀਤਾ, ਮੈਂ ਬਿਜ਼ਨਸ ਕੀਤਾ, ਆਪਣੀ ਮਿਹਨਤ ਕੀਤੀ, 4 ਸਾਲ ਹੋ ਗਿਆ, ਬਹੁਤ ਵਧੀਆ ਸਕਸੈਸਫੁਲੀ ਬਿਜ਼ਨਸ ਅਸੀਂ ਰਨ ਕਰ ਰਹੇ ਹਾਂ। ਆਹ ਹੁਣ ਜਿਹੜੀਆਂ ਗੱਲਾਂ ਜਿਹੜੀਆਂ ਠੱਗੀ ਦੀਆਂ ਵੱਜ ਰਹੀਆਂ, ਇਹ ਗੱਲਾਂ 2021 ਦੀਆਂ, ਇਹ ਹੁਣ ਕਿਉਂ ਆ ਰਹੀਆਂ ਸਾਹਮਣੇ? ਜਦੋਂ ਕੋਈ ਮਾਰਟ ਓਪਨਿੰਗ ਹੋਣ ਲੱਗਦੀ ਹੈ ਤਾਂ ਪੁਰਾਣੀਆਂ ਗੱਲਾਂ ਚੁੱਕਣ ਦਾ ਫਾਇਦਾ ਨਹੀਂ। ਤੁਸੀਂ ਲੀਗਲੀ ਜਾਓ, ਤੁਸੀਂ ਲਾਅ ਹੈਗਾ ਹੈ ਤੁਹਾਡੇ ਕੋਲ, ਜਾਓ ਤੁਸੀਂ ਜਿੱਥੇ ਮਰਜ਼ੀ, ਤੁਸੀਂ ਆਪਣੀ ਗੱਲ ਕਰ ਸਕਦੇ ਆ, ਰੱਖ ਸਕਦੇ ਆ। ਪਰ ਇਹਦੇ ਤੇ ਬੈਡ ਇੰਪੈਕਟ ਇੱਕ ਤਾਂ ਪਬਲਿਕਲੀ ਲੋਕਾਂ ਦੇ ਬੜਾ ਇੰਪੈਕਟ ਪੈਂਦਾ ਹੈ, ਇਹ ਇਮੇਜ ਇੱਕ ਖਰਾਬ ਹੋ ਜਾਂਦੀ ਹੈ ਜੀ।
ਜੀ।
ਹੁਣ ਮੇਰੇ ਬਿਜ਼ਨਸ ਤੇ ਵੀ ਖਰਾਬ ਹੁੰਦੀ ਆ, ਇਹਨਾਂ ਦੇ ਜੰਮੇ ਸ਼ੁਰੂ ਕਰਦੇ ਆ, ਅੱਗੇ ਜਿਹੜੀ ਨਵੀਂ ਆਉਣ ਵਾਲੀ ਪੀੜ੍ਹੀ ਜਿਹੜੀ ਜੌਬ ਭਾਲਦੀ ਆ, ਜਿਹੜੀ ਚਾਹੁੰਦੀ ਅਸੀਂ ਬਿਜ਼ਨਸ ਕਰੀਏ, ਉਹਨਾਂ ਨੂੰ ਕੋਈ ਜੇ ਕੋਈ ਰਾਹ ਦਿਖਾਉਂਦਾ, ਕਿਸੇ ਨੂੰ ਕਹਿ ਨਹੀਂ ਸਕਦੇ ਵੀ ਤੁਸੀਂ ਠੱਗ ਆ। ਮੈਂ ਤੁਹਾਨੂੰ ਠੱਗ ਕਹਿੰਦਾ, ਤੁਸੀਂ ਮੰਨ ਜਾਓਗੇ? ਇਹ ਤਾਂ ਗਵਰਨਮੈਂਟ ਨੇ, ਕੋਰਟ ਨੇ ਡਿਸਾਈਡ ਕਰਨਾ ਹੁੰਦਾ ਹੈ। ਉਹ ਲੀਗਲੀ ਚੱਲਣਗੇ, ਲੀਗਲੀ ਤੁਸੀਂ ਉਹਨਾਂ ਨਾਲ ਗੱਲ ਕਰੋ, ਲੀਗਲੀ ਜੋ ਮੈਟਰ ਤੁਸੀਂ ਰਿਜ਼ੋਲਵ ਕਰੋ। ਤੁਸੀਂ ਸੋਸ਼ਲ ਮੀਡੀਆ ਤੇ ਗੱਲਾਂ ਕਰਕੇ ਐ ਨਹੀਂ ਚੱਲਦਾ ਹੁੰਦਾ। ਤੁਸੀਂ ਇੱਕ ਦੂਜੇ ਦੀ ਲੱਤਾਂ ਖਿੱਚੋਗੇ ਤਾਂ ਕਿੱਥੋਂ? ਅਸੀਂ ਪੰਜਾਬੀ ਤਾਂ ਪਹਿਲਾਂ ਹੀ ਪਿੱਛੇ ਰਹਿ ਗਏ, ਸਾਡੇ ਕੋਲ ਜੌਬਾਂ ਸਾਡੇ ਕੋਲ ਹੈ ਨਹੀਂ, ਲੋਕੀ ਬਾਹਰ ਤੁਰੇ ਹੋਏ ਆ, ਜਿਹੜੇ ਇੱਥੇ ਰਹਿ ਗਏ ਉਹਨਾਂ ਨੂੰ ਤੁਸੀਂ ਕੰਮ ਨਹੀਂ ਕਰਨ ਦਿੰਦੇ, ਤਾਂ ਅਸੀਂ ਕਰਾਂਗੇ ਕੀ? ਹੁਣ ਨੌਜਵਾਨ ਪੀੜ੍ਹੀ ਸਾਨੂੰ ਦੇਖ ਦੇਖ ਕੇ ਕੰਮ 'ਚ ਲੱਗਦੀ ਆ ਵੀ ਕਿਸਾਨ ਹੱਟਾਂ ਚੱਲਦੀਆਂ, ਕਿਸਾਨ ਮੱਟ ਚੱਲਦੇ ਆ। ਜੇ ਉਹਨਾਂ ਲਈ ਕੋਈ ਮੋਟੀਵੇਸ਼ਨ ਫੈਕਟਰ ਆਉਂਦਾ ਹੈ ਤਾਂ ਐਦਾਂ ਦੀਆਂ ਵੀਡੀਓ ਤੁਸੀਂ ਬੈਡ ਇੰਪੈਕਟ ਪਾ ਕੇ ਉਹ ਬੰਦਾ ਅੱਗਿਓਂ ਵੀ ਬੁਰਾ ਹੋ ਜਾਂਦਾ, ਕਿਉਂਕਿ ਨੈਗੇਟਿਵ ਜ਼ਿਆਦਾ ਰਿਸਪੌਂਸ ਕਰਦੀ ਆ ਪੋਜ਼ਿਟਿਵਿਟੀ ਨਾਲੋਂ। ਸੱਚ ਨੂੰ ਝੁਠਲਾਇਆ ਜਾ ਸਕਦਾ ਆ, ਪਰਾਸਤ ਨਹੀਂ ਕੀਤਾ ਜਾਂਦਾ। ਇਹ ਗੱਲਾਂ ਮੈਂ ਕਹਿਣੀਆਂ ਚਾਹੁੰਦਾ ਬਸ, ਮੇਰੇ ਵੱਲੋਂ ਹੋਰ ਕੋਈ ਗੱਲ ਨਹੀਂ ਹੈਗੀ। 4 ਸਾਲ ਤੋਂ ਬਹੁਤ ਵਧੀਆ ਅਸੀਂ ਚਲਾ ਰਹੇ ਹਾਂ, ਬਹੁਤ ਵਧੀਆ ਸਪੋਰਟ ਸਾਨੂੰ ਜਗਦੇਵ ਸਿੰਘ ਜੀ ਨੇ ਕੀਤੀ ਹੋਈ ਹੈ। ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸਰ, ਇੱਕ ਮੈਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਜੀ, ਕਿਉਂਕਿ ਇੱਥੇ ਕੀ ਹੋਇਆ ਸੀਗਾ ਜੀ, ਅਸੀਂ ਉੱਥੇ 13 ਬੰਦਿਆਂ ਨੇ ਇਕੱਠਾ ਹੋ ਕੇ ਕੰਮ ਸਟਾਰਟ ਕਰਨਾ ਸੀਗਾ ਵੀ ਅਸੀਂ 4-4 5-5 ਲੱਖ ਰੁਪਏ ਲਾ ਕੇ, ਕਿਸੇ ਨੇ ਵਿਆਜ ਤੇ ਚੱਕਿਆ, ਕਿਵੇਂ ਕਿਵੇਂ ਚੱਕਿਆ ਨਾ ਜੀ, ਉਹ ਸਾਨੂੰ ਪਤਾ ਹੈ। ਅਸੀਂ ਜਦੋਂ ਇਹ ਖਬਰਾਂ ਆਉਣ ਲੱਗ ਗਈਆਂ ਤਾਂ ਉਹਦੇ ਵਿੱਚੋਂ ਸਿਰਫ ਅਸੀਂ 6 ਜਾਣੇ ਰਹਿ ਗਏ ਜੀ। ਹੁਣ 6 ਰਹਿ ਗਏ, 6 ਦਾ ਸਾਨੂੰ ਨੁਕਸਾਨ ਬਹੁਤ ਹੋ ਗਿਆ ਜੀ। ਹੁਣ ਉਹ ਕਹਿੰਦੇ ਤੁਹਾਡੀ ਫਰੈਂਚਾਈਜੀ ਵੱਧ ਦੀ ਕਰਨੀ ਹੈ, ਤੁਸੀਂ 6 ਕੀਤਾ, 13 ਦੀ ਗੱਲ ਕੀਤੀ ਸੀ। ਤੇ ਉਹਦਾ ਕਰਕੇ ਮੈਂ ਇੱਕ ਜੋ ਪੱਖ ਆਪਣਾ ਰੱਖਣਾ ਚਾਹੁੰਦਾ, ਜੋ ਕਿ ਮੈਂ ਇੱਕ ਕਿਸਾਨ ਹੱਟ 13-13 ਮਾਲਕ ਦੇ ਪੱਖ 'ਚ ਪੱਖ ਰੱਖਣਾ ਚਾਹੁੰਦਾ ਵੀ ਉਹਨਾਂ ਨੇ ਸਾਨੂੰ ਫਾਈਨੈਂਸ਼ੀਅਲੀ ਸਪੋਰਟ ਕੀਤੀ ਹੈ ਜੀ। ਤਕਰੀਬਨ ਮੈਂ ਉਹਨਾਂ ਨੂੰ 20 ਕੁ ਲੱਖ ਰੁਪਏ ਦਾ ਉਹਨਾਂ ਤੋਂ ਮਾਲ ਲਿਆ ਜੀ, ਪਰ ਉਹਨਾਂ ਨੇ ਮੈਨੂੰ ਆਪਣੇ ਵੱਲੋਂ ਹੈਲਪ ਕਰਕੇ, ਠੀਕ ਹੈ ਨਾ, ਐਕਸਟਰਾ ਰੁਪਈਆਂ ਦਾ ਜ਼ਿਆਦਾ ਸਮਾਨ ਭੇਜਿਆ ਜੀ ਮੈਨੂੰ। ਜ਼ਿਆਦਾ ਉਹਨਾਂ ਨੇ ਹੈਲਪ ਕਰਤੀ ਵੀ ਚਲੋ ਕੋਈ ਗੱਲ ਨਹੀਂ, ਜੇ ਤੁਹਾਡੇ ਬੰਦੇ ਭੱਜ ਗਏ ਤਾਂ ਵੀ ਮੈਂ ਤੁਹਾਨੂੰ ਹੈਲਪ ਕਰ ਦਿੰਦਾ, ਤਾਂ ਤੁਸੀਂ ਵੀ ਇੱਕ ਅੱਧੀ ਵਾਰ ਆਪਦਾ ਰਨ ਕਰੋ।
ਮੈਂ ਕਿਸਾਨ ਹੱਟ ਦੇ ਮਾਲਕ, ਮੈਂ 20 ਸਾਲ ਤੋਂ ਉਹਨੂੰ ਮੁੰਡੇ ਨੂੰ ਜਾਣਦੀ।
ਜੀ।
ਬਹੁਤ ਵਧੀਆ, ਬਹੁਤ ਵਧੀਆ, ਉੱਚੀ ਸੋਚ ਵਾਲਾ, ਸਾਫ ਸੁਥਰਾ ਇਨਸਾਨ ਆ। ਵੀ ਨਿੰਦਿਆ ਕਰਨ ਨੂੰ ਤੇ ਗੁਰੂਆਂ ਨੂੰ ਨਹੀਂ ਛੱਡਿਆ, ਤੁਹਾਨੂੰ ਪਤਾ ਹੀ ਆ, ਦੁਨੀਆ ਸੱਚ ਨੂੰ ਤਾਂ ਦਬਾਉਣਾ ਹੀ ਚਾਹੁੰਦੇ ਆ। ਪਰ ਅਸੀਂ ਨਹੀਂ ਉਹਦੇ 'ਚ ਕੋਈ ਕਮੀ ਵੇਖੀ। ਅਸੀਂ 20 ਸਾਲ ਤੋਂ, 20-22 ਸਾਲ ਤੋਂ ਮੈਂ ਉਹਨੂੰ ਜਾਣਦੀ ਹਾਂ ਜੀ। ਉਹਦਾ ਵਿਆਹ ਵੀ ਨਹੀਂ ਸੀ ਹੋਇਆ, ਛੋਟਾ ਹੀ ਸੀ। ਪਰ ਉਹਦਾ ਮਾਂ ਪਿਓ ਤੇ ਅਸੀਂ ਆਹਮਣੇ ਸਾਹਮਣੇ ਰਹਿੰਦੇ ਹਾਂ, ਬੂਹਾ ਸਾਡਾ ਸਾਹਮਣਾ ਸਾਹਮਣਾ ਗੇਟ ਆ। ਫਿਰ ਮੈਂ ਲੁਧਿਆਣੇ ਉਹਦੇ ਕੰਮ ਕਰਦੀ ਕੰਪਨੀ 'ਚ, 100-100 ਬੁੜੀ, 50-50 ਬੰਦੇ ਕੰਮ ਕਰਦੇ, ਗੱਡੀਆਂ ਦੀਆਂ ਗੱਡੀਆਂ ਮਾਲ ਜਾਂਦਾ। ਪਰ ਜਦੋਂ ਕਮੀਆਂ ਆਪ ਚੱਜ ਨਾਲ ਚਲਾਉਂਦੇ ਨਹੀਂ ਸਟੋਰ, ਮਨ ਮਾਰ ਕੇ ਬਿਜ਼ਨਸ ਕਰਨਾ ਪੈਂਦਾ, ਬਹਿ ਕੇ ਮਨ ਮਾਰ ਕੇ ਕੰਮ ਕਰਨਾ ਪੈਂਦਾ। ਜੇ ਆਪਾਂ ਇੱਧਰ ਉੱਧਰ ਤੁਰੇ ਫਿਰਾਂਗੇ, ਮਾਲ ਵੇਚਾਂਗੇ ਹੀ ਨਾ, ਤੇ ਉਹਦਾ ਤੇ ਕੋਈ ਦੋਸ਼ ਨਹੀਂ ਨਾ, ਉਹਨੇ ਤਾਂ ਸਮਾਨ ਦਿੱਤਾ, ਇੱਧਰੋਂ ਪੈਸੇ ਦਿੰਦੇ, ਇੱਧਰੋਂ ਗੱਡੀਆਂ ਲੱਦ ਕੇ ਸਮਾਨ ਭੇਜ ਦਿੰਦਾ। ਉਹਨਾਂ ਨੇ ਸੁੱਟ ਸੁੱਟ ਕੇ ਸਪੈਰੀ ਸੁੱਟ ਸੁੱਟ ਕੇ ਮੇਰੇ ਸਾਹਮਣੇ, ਮੈਂ ਉੱਥੇ ਰਹਿੰਦੀ ਜਿੱਥੇ ਉਹਦੀ ਬਿਜ਼ਨਸ ਆ, ਤੇ ਬੰਦੇ ਚੜ੍ਹਾਤੇ ਉਹਦੀ ਫੈਕਟਰੀ 'ਚ, ਬੜਾ ਹੀ ਸਮਾਨ ਸਪੈਰੀ ਕਰ ਕਰਕੇ ਸੁੱਟ ਦਿੱਤਾ। ਤੇ ਉਹ ਧੰਨ, ਮੈਂ ਨਹੀਂ ਮਾਂ ਦਿਆ ਪੁੱਤਰ, ਤੇਰਾ ਧੰਨ ਜਿਗਰਾ, ਤੇਰਾ ਐਡਾ ਵੱਡਾ ਜਿਗਰਾ ਤੇਰਾ ਵੀ ਤੂੰ ਇੱਕ ਵਾਰੀ ਤਰੇਲੀ ਨਹੀਂ ਲਿਆਉਂਦਾ। ਮੁੜ ਕੇ ਫਿਰ ਇਸ ਤਰ੍ਹਾਂ ਹੀ ਨਾ ਸਪੈਰੀ ਮਾਲ ਨੂੰ ਫਿਰ ਵੀ ਕਿੱਥੇ ਅਸੀਂ ਵੇਚਣਾ ਥੋੜ੍ਹੀ ਸੀ, ਅਸੀਂ ਤਾਂ ਸੁੱਟਣਾ ਹੀ ਸੀ। ਵੀ ਘੱਟ ਤੋਂ ਘੱਟ ਹਿਸਾਬ ਲਾ ਲਓ ਵੀ ਠੇਕਾ ਮਾਰਦੇ ਸੀ, 600 ਰੁਪਈਆ ਦਿਹਾੜੀ ਲੈਂਦੇ ਸੀ। ਕਿੰਨੇ ਦਿਨ ਅਸੀਂ ਲਾ ਛੱਡੇ, 10-10 ਰੁਪਈਏ, ਕੋਈ ਲੱਖ 1.5 ਲੱਖ ਅਸੀਂ ਬਾਹਰ ਕਢਾਉਣ ਦਾ ਸਮਾਨ ਦਾ ਦਿੱਤਾ। ਤੇ 25,000 ਸਪੈਰੀ ਮਾਲ ਜਿਹੜਾ ਭਰ ਕੇ ਬਾਹਰ ਸੁੱਟਣਾ ਸੀ, 25,000 ਰੁਪਈਆ ਅਸੀਂ ਉਹਦਾ ਦਿੱਤਾ। ਮੈਂ ਗਵਾਹ ਇਸ ਗੱਲ ਦੀ, ਸੱਚ ਬੋਲਦੀ ਹਾਂ, ਗੁਰੂ ਦਾ ਬਾਣਾ ਪਾਇਆ। ਉਹ ਸਾਫ ਸੁਥਰਾ ਇਨਸਾਨ ਆ, ਉਹਨੂੰ ਜਾਣ ਕੇ ਜਲੀਲ ਕਰਦੇ ਆ। ਉਹ ਗੁਰੂ ਦਾ ਸਿੰਘ ਆ, ਬਾਣੀ ਦਾ ਨਿਤਨੇਮੀ ਆ, ਬਾਣੀ ਪੜ੍ਹੀ ਬਿਨਾਂ ਪ੍ਰਸ਼ਾਦਾ ਨਹੀਂ ਛਕਦਾ, ਕਿਸੇ ਦਾ ਦਿਲ ਨਹੀਂ ਦੁਖਾਉਂਦਾ, ਪਰ ਉਹਦਾ ਬਹੁਤ ਲੋਕੀ ਦੁਖਾਉਂਦੇ ਝੂਠ ਮਾਰ ਮਾਰ ਕੇ ਦਿਲ।